ਕਲਯੁਗ ਤਾਰਨ ਆ ਗਏ ਬਰਮਾ ਵਿਸ਼ਨ ਮਹੇਸ਼। ਨਾਨਕ ਸ੍ਰੀ ਚੰਦ ਲਛਮੀ ਤਾਰ ਤਰਾ ਪਰਪੇਸ਼, ਤਾਰ ਤਰਾ ਪਰਪੇਸ਼। ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ। ਸ਼ੰਕਰ ਹਰੀ ਵਿਧੀ ਮੰਗਲਕਾਰੀ, ਉਦਾਸੀਨ ਸ੍ਰੀ ਚੰਦਰ ਪੁਰਾਰੀ। ਨਮੋ ਨਮੋ ਸ਼੍ਰੀ ਚੰਦਰ ਜੈ ਜੈ, ਧੰਨ ਧੰਨ ਗੁਰੂ ਨਾਨਕ ਜੈ ਜੈ। ਜੈ ਸ਼੍ਰੀ ਚੰਦਰ, ਸ਼੍ਰੀ ਚੰਦਰ ਜੈ ਜੈ, ਜੈ ਗੁਰੂ ਨਾਨਕ, ਨਾਨਕ ਜੈ ਜੈ। ਦੋਹਰਾ। ਚਰਨ ਸ਼ਰਨ ਚੱਲ ਆ ਗਏ ਜੋਗੀ ਭਗਤ ਤਮਾਮ, ਸਿਮਰਨ ਭਗਤੀ ਪ੍ਰਭੂ ਕੀ, ਜਤੀ ਸ਼੍ਰੀ ਚੰਦਰ ਸੁਣਾਣ। ਦੋਹਰਾ। ਬਿੱਲੀ ਟਟੀਰੀ ਮਿਰਗਣੀ ਸਿਮਰੇ ਨਾਮ ਸ਼ਿਆਮ, ਭਗਤ ਬੰਦਨਾ ਜਬ ਕਰੇ ਆਣ ਤੁਰਤ ਸ਼੍ਰੀ ਰਾਮ। ਬਾਬਾ ਸ਼੍ਰੀ ਚੰਦਰ ਕੀ ਜੈ। ਚੌਪਈ। ਸੰਗਤ ਸ਼ਰਧਾ ਸੁਮਨ ਲਿਆਈ, ਸਤੀ ਪਤੀ ਯਤੀ ਭੇਟ ਚੜਾਈ। ਜਗਤ ਗੁਰੂ ਪਰਬਚਨ ਸੁਣਾਏ, ਸ਼ਬਦ ਸਰੋਤ ਸਰੋਤੇ ਲਾਏ। ਪ੍ਰਭੂ ਚਰਣਾ ਮੇ ਚੀਤ ਲਗਾਵੈ, ਰਾਮ ਗੋਬਿੰਦ ਹਰੀ ਹਰਿ ਗਾਵੈ। ਸਿਮਰਨ ਭਗਤੀ ਜਤੀ ਉਚਾਰੀ, ਜਪਤ ਜਾਪ ਖੁਸ਼ ਹੁਏ ਪੁਰਾਰੀ। ਚੌਪਈ। ਨਰ ਨਾਰਾਇਣ ਭੇਦ ਨ ਕੋਈ, ਸਿਮਰੇ ਸ਼ਬਦ ਤਰੇਗਾ ਸੋਈ। ਪੈਜ ਭਗਤ ਕੀ ਪ੍ਰਭੂ ਰਖਾਏ, ਯਾਦ ਕਰੇ ਹਰਿ ਦੌੜਾ ਆਏ। ਪਸ਼ੂ ਪੰਛੀ ਕੀ ਸੁਣੇ ਪੁਕਾਰ, ਮਨੋ ਬੁਲਾਵੈ ਏਕਾ ਵਾਰ। ਭਗਤ ਕਥਾ ਮੈਂ ਤੁਝੇ ਸੁਣਾਵਾਂ, ਸਿਮਰਨ ਭਗਤੀ ਮਹਿਮਾ ਗਾਵਾਂ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਵਿੱਚ ਬਣੀ ਕੇ ਮਿਰਗਣੀ ਸਿਮਰੇ ਕ੍ਰਿਸ਼ਨ ਮੁਰਾਰ, ਮੈਂ ਚਫੇਰੇ ਘਿਰ ਗਈ, ਜਲਦੀ ਸੁਣੋ ਪੁਕਾਰ। ਚੌਪਈ। ਏਕ ਮਿਰਗਣੀ ਬਨ ਮੇ ਆਈ, ਪੇਟ ਅਗਨ ਪਰ ਸੂਤ ਸਤਾਈ। ਪੈਦਾ ਹੋਣ ਪਰ ਬੱਚਾ ਆਵੈ, ਜਦੇ ਸ਼ਿਕਾਰੀ ਜਾਲ ਲਗਾਵੈ। ਇੱਕ ਤਰਫ ਤਾਂ ਜਾਲੀ ਲਾਈ, ਦੂਸਰੇ ਪਾਸੇ ਦੂਸਰੇ ਕੁੱਤੀ ਖੜਾਈ।
ਤੀਜੇ ਬਾਗੀ ਅਗਨੀ ਜਾਰੀ, ਚੌਥੇ ਪਾਸੇ ਖੜਾ ਸ਼ਿਕਾਰੀ। ਚੌਪਈ। ਦੌੜੀ ਮਿਰਗਣੀ ਫਿਰੇ ਵਿਚਾਰੀ, ਰੋਕੇ ਚਾਰੇ ਰਾਹ ਸ਼ਿਕਾਰੀ। ਜਨਮ ਬੱਚੇ ਕਾ ਆਖਰ ਪਾਇਆ, ਬੱਚਾ ਹਿਰਣੀ ਗੋਦ ਛੁਪਾਇਆ। ਮਮਤਾ ਛੋਡ ਕਹਾਂ ਮਾਂ ਭਾਗੈ, ਚਾਰ ਚੁਫੇਰੇ ਪਹਿਰਾ ਲਾਗੈ। ਅੰਤ ਆਜਜ਼ੀ ਅਰਜ ਗੁਜ਼ਾਰੀ, ਰਕਸ਼ਾ ਕਰੋ ਮਮ ਗਿਰਵਰਧਾਰੀ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਕਹੇ ਮਿਰਗਣੀ ਬੇਨਤੀ, ਕਰੇ ਮਿਰਗਣੀ ਬੇਨਤੀ, ਸੁਣ ਮੇਰੇ ਭਗਵਾਨ, ਅਬਲਾ ਮੈਂ ਮੁਸ਼ਕਿਲ ਪੜੀ, ਆਣ ਬਚਾਵੋ ਸ਼ਾਮ। ਦੋਹਰਾ। ਹਿਰਦੇ ਕੀ ਸੁਣ ਹੂਕ ਕੋ, ਕਿਰਪਾ ਕਰੀ ਮੁਰਾਰ। ਬੱਚਾ ਮਿਰਗਣੀ ਬਚ ਗਏ, ਦਿਆ ਸ਼ਿਕਾਰੀ ਮਾਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਜਬ ਹਿਰਣੀ ਨੇ ਅਰਜ ਗੁਜ਼ਾਰੀ, ਸੁਣੀ ਟੇਰ ਝਟ ਕ੍ਰਿਸ਼ਨ ਮੁਰਾਰੀ। ਕੁਤੀਆ ਕੋਲੋਂ ਸਹਾ ਭਜਾਇਆ, ਪਰੇ ਸੁਬਾਣੀ ਤਾਹੀਂ ਹਟਾਇਆ। ਫੇਰ ਖਨੇਰੀ ਪ੍ਰਭੂ ਚਲਾਈ, ਜਾਲੀ ਝੁਕੀ ਦੂਰ ਉਡਾਈ। ਬਿਨ ਬਾਦਲ ਕੇ ਬਾਰਿਸ਼ ਪਾਈ, ਦਾਵਾ ਅਗਨੀ ਤੁਰਤ ਬੁਝਾਈ। ਚੌਪਈ। ਰਿਹਾ ਅਕੇਲਾ ਆਪ ਸ਼ਿਕਾਰੀ, ਅਬ ਆਈ ਉਸ ਮਰਨ ਕੀ ਬਾਰੀ। ਐਸੀ ਲੀਲਾ ਪ੍ਰਭੂ ਰਚਾਈ, ਸ਼ੇਸ਼ਨਾਗ ਕੀ ਡਿਊਟੀ ਲਾਈ। ਏਕ ਕੋਬਰਾ ਬਨ ਮੇਂ ਆਵੈ, ਬਰਕ ਪੈਰ ਪਰ ਡੰਕ ਚਲਾਵੈ। ਮਾਰ ਦਿਆ ਬਨ ਬੀਚ ਸ਼ਿਕਾਰੀ, ਨਮੋ ਨਮੋ ਸ੍ਰੀ ਚੰਦਰ ਪੁਰਾਰੀ, ਨਮੋ ਨਮੋ ਸ੍ਰੀ ਚੰਦਰ ਪੁਰਾਰੀ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਅੰਡੇ ਰਿਹਾ। ਦੋਹਰਾ। ਅੰਡੇ ਟਟੀਰੀ ਨੇ ਦੀਏ ਕੁਰੂਕਸ਼ੇਤਰ ਧਾਮ। ਯੁੱਧ ਹੁਆ ਕੈਰੋ ਪਾਂਡਵਾਂ, ਦੋ ਪਾਸੜ ਘਮਸਾਨ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਫੌਜ ਚੜੀ ਚਤਰੰਗਣੀ, ਗਜ ਰਥ ਘੋੜੇ ਸਵਾਰ। ਬੱਚੇ ਬਚਾਓ ਪ੍ਰਭੂ ਮੇਰੇ, ਸਿਮਰੇ ਕ੍ਰਿਸ਼ਨ ਮੁਰਾਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਕਥਾ ਕਰਨ ਸ੍ਰੀ ਚੰਦਰ ਭਗਵਾਨ, ਯੁੱਧ ਹੁਆ ਬੀਰਨ ਘਮਸਾਨ। ਕੈਰੋ ਪਾਂਡੋ ਦੋਨੋਂ ਭਾਈ, ਧਰਮ ਅਧਰਮ ਕੀ ਹੁਈ ਲੜਾਈ। 18 ਖੂਣੀ ਫੌਜ ਚੜਾਈ, 12 ਯੋਜਨ ਲਾਸ਼ ਬਿਛਾਈ। ਅੰਡੇ ਟਟੀਰੀ ਦੀਏ ਮੈਦਾਨ, ਗਜ ਰਥ ਘੋੜੇ ਸ਼ੋਰ ਮਚਾਨ। ਚੌਪਈ।
ਵਹਾਂ ਟਟੀਰੀ ਬਹੁਤ ਚਿਲਾਈ, ਯੁੱਧ ਸ਼ੋਰ ਮੇਂ ਸੁਣੇ ਨ ਕਾਈ। ਬਾਲ ਮਮਤਾ ਬੜੀ ਸਤਾਵੇ, ਪੇਸ਼ ਟਟੀਰੀ ਕੀ ਨਾ ਜਾਵੇ। ਟੂਟ ਗਏ ਜਬ ਸਭੀ ਸਹਾਰੇ, ਇਕ ਮਨ ਹੋ ਕਰ ਰਾਮ ਪੁਕਾਰੇ। ਜਲਦੀ ਆ ਮੇਰੇ ਕ੍ਰਿਸ਼ਨ ਮੁਰਾਰੇ, ਭਵ ਸਿੰਧ ਸੇ ਕਰੋ ਪਾਰ ਉਤਾਰੇ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਮੁਰਲੀਧਰ ਗੋਬਿੰਦ ਕੋ ਕਰੇ ਟਟੀਰੀ ਯਾਦ, ਮੋਰ ਮੁਕਟ ਘਨਸ਼ਿਆਮ ਨੇ ਸੁਣੀ ਆਨ ਫਰਿਆਦ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਹਰੀ ਚਰਨ ਜਾ ਬਿਨੈ ਸੁਣਾਈ, ਟੇਰ ਸੁਣੀ ਚਟ ਜਾਦਵ ਰਾਈ। ਗਜ ਕੇ ਗਲ ਕਾ ਟੱਲ ਗਿਰਾਵੈ, ਅੰਡੇ ਉੱਪਰ ਪ੍ਰਭੂ ਟਿਕਾਵੈ। ਬਾਹਰ ਅੰਡੇ ਬੱਚੇ ਆਏ, ਗਜ ਟੱਲ ਨੇ ਸਭ ਲਏ ਬਚਾਏ। ਯੁੱਧ ਪਿੱਛੇ ਜਬ ਟੱਲ ਉਠਾਵੈ, ਬੱਚੇ ਸਹੀ ਸਲਾਮਤ ਪਾਵੈ। ਚੌਪਈ। ਖੁਸ਼ੀ ਟਟੀਰੀ ਅਤੀ ਮਨਾਈ, ਰਾਮ ਸ਼ਿਆਮ ਸਤੂਤੀ ਗਾਈ। ਜਦੈ ਜਦੈ ਵੀ ਭਗਤ ਬੁਲਾਵੈ, ਪੈਜ ਜੁਗੋ ਜੁਗ ਪ੍ਰਭੂ ਰਖਾਵੈ। ਸ਼ਿਵ ਸ਼ਿਵ ਸਿਮਰੋ ਸਭ ਸੰਸਾਰੀ, ਗੋਬਿੰਦ ਮਿਲਣ ਕੀ ਏਹੋ ਵਾਰੀ। ਸਿਮਰ ਸ੍ਰੀਧਰ ਮਿਲੇ ਸਰੀਰਾ, ਜਪੋ ਗੋਬਿੰਦ ਹਰੀ ਰਘੁਬੀਰਾ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਪਾਰਬ੍ਰਹਮ ਕਿਰਪਾ ਕਰੇ, ਲੇਵੈ ਜਲਾ ਬਚਾਏ। ਤਾਤੀ ਵਾਉ ਨ ਲਾਗਈ, ਚਰਨ ਸ਼ਰਨ ਗੁਰ ਆਏ। ਦੋਹਰਾ। ਬਿੱਲੀ ਬੱਚੇ ਚਿਣਦੀ ਏ, ਆਵੀ ਬੀਚ ਕੁਮ੍ਹਾਰ। ਜਾਲ ਜਲਾ ਨਾ ਸਕੇਗੀ, ਰਾਮ ਨਾਮ ਜਲਧਾਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਵਿਧੀ ਬਣਾਵੇ ਘਟ ਨਰ ਨਾਰ, ਘਟ ਮਾਟੀ ਘੜੇ ਕੁਮਿਆਰ। ਮਾਟੀ ਭਾਂਡੇ ਜਦੋਂ ਬਣਾਏ, ਰਵੀ ਧੂਪ ਮੇਂ ਉਸੇ ਸੁਕਾਏ। ਪਰਜਾਪਤ ਜਬ ਘੜੇ ਸੁਕਾਵੈ, ਬਿੱਲੀ ਬੱਚੇ ਬੀਚ ਦੇ ਆਵੈ। ਬਰਤਨ ਜਬ ਆਵੀ ਮੇਂ ਪਾਏ, ਸਾਧ ਬੱਚੇ ਬੀਚ ਚਿਣੇ ਜਾਏ। ਚੌਪਈ। ਆਵੀ ਆਗ ਕੁਮ੍ਹਾਰ ਦਿਖਾਈ, ਕਈ ਰੋਜ਼ ਉਸ ਅਗਨ ਜਲਾਈ। ਹੁਈ ਆਵੀ ਜਬ ਪਕ ਤਿਆਰ, ਬਿੱਲੀ ਰੋਏ ਦਹਾੜਾਂ ਮਾਰ। ਆਖਿਰ ਬਿੱਲੀ ਕੂਕ ਪੁਕਾਰੈ, ਟੇਰ ਸੁਣੋ ਮੇਰੇ ਕ੍ਰਿਸ਼ਨ ਮੁਰਾਰੈ। ਬਾਰੰਬਾਰ ਬਿੱਲੀ ਸਿਮਰਾਏ, ਬਾਣੀ ਕਿਸੇ ਕੀ ਸਮਝ ਨ ਆਏ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਲੱਖ 84 ਮੇਦਨੀ, ਸਭੀ ਹਰੀ ਹਰ ਗਾਏ। ਨਰ 84 ਗੇੜ ਸੇ, ਨਾਮ ਜਪਤ ਗਤ ਪਾਏ। ਦੋਹਰਾ।
ਹਰੀ ਹਰ ਨਾਮ ਸ਼ਿਆਮ ਤੂੰ, ਬਿੱਲੀ ਮਨ ਸਿਮਰਾਏ। ਬਲਦੀ ਆਵੀ ਬੀਚ ਸੇ, ਬਚੇ ਪ੍ਰਭੂ ਬਚਾਏ। ਬਾਬਾ ਸ਼੍ਰੀ ਚੰਦਰ ਕੀ ਜੈ। ਚੌਪਈ। ਘਟ ਘਟ ਮੇਂ ਬਸਤਾ ਭਗਵਾਨ, ਰਿਜ਼ਕ ਪਹੁੰਚਾਏ ਸਭੇ ਸ਼੍ਰੀ ਰਾਮ। ਬਿੱਲੀ ਕੀ ਪ੍ਰਭੂ ਸੁਣੀ ਪੁਕਾਰ, ਸਰਬ ਜੀਆਂ ਕਾ ਪ੍ਰਾਣ ਆਧਾਰ। ਅੰਨਪੂਰਣਾ ਅੰਨ ਪਹੁੰਚਾਏ, ਆਗ ਸੇ ਬੱਚੇ ਜੈ ਲਏ ਬਚਾਏ। ਧੰਨ ਧੰਨ ਸ੍ਰੀ ਕ੍ਰਿਸ਼ਨ ਮੁਰਾਰ, ਨਮੋ ਨਮੋ ਸ੍ਰੀ ਚੰਦਰ ਪੁਰਾਰ, ਨਮੋ ਨਮੋ ਸ੍ਰੀ ਚੰਦਰ ਪੁਰਾਰ। ਚੌਪਈ। ਜਗ ਸੈਣੀ ਦ੍ਰੋਪਦ ਜਾਈ, ਪਾਂਚ ਪਾਂਡਵਾਂ ਕੋ ਵਿਆਈ। ਆਈ ਦੁਆਪਰ ਆਦ ਭਵਾਨੀ, 18 ਖੂਣੀ ਖਤਮ ਕਰਾਣੀ। ਜੂਆ ਸੁਕਨੀ ਖੇਡ ਰਚਾਈ, ਪਾਂਡਵ ਪਤਨੀ ਜੂਏ ਹਰਾਈ। ਕੈਰੋਂ ਮਨ ਪ੍ਰਤੀਸ਼ੋਧ ਜਗਾਵੈ, ਅਬਲਾ ਉੱਪਰ ਜ਼ੁਲਮ ਕਮਾਵੈ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਜੂਆ ਚੋਰੀ ਵੇਸਵਾ, ਸੁਰਾ ਪਾਨ ਸ਼ਰਾਬ, ਨਿੰਦਾ ਚੁਗਲੀ ਈਰਖਾ, ਤਜੀਏ ਮਨੋਂ ਲਗਾਵ। ਦੋਹਰਾ। ਪਾਂਡਵ ਜੂਆ ਹਾਰ ਗਏ, ਪਤਨੀ ਦਾਅ ਪਰ ਲਾਏ। ਦੁਰ ਦੁਸਾਸਨ ਸਭਾ ਮੇਂ, ਦ੍ਰੋਪਦੀ ਚੀਰ ਲੁਕਾਏ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਜੂਆ ਨਿੰਦਾ ਬੁਰੀ ਬਿਮਾਰੀ, ਆਏ ਅਵਸ਼ ਜੀਵਨ ਹਾਰੀ। ਪਾਂਚੋਂ ਪਾਂਡਵ ਦੇਵ ਤਜਾਏ, ਜੂਆ ਖੇਲ ਪਿਛੇ ਪਛਤਾਏ। ਭਾਈ ਦੁਰਜੋਧਨ ਸਭੀ ਹੰਕਾਰੀ, ਹਰਤ ਚੀਰ ਰਲ ਅਬਲਾ ਨਾਰੀ। ਦ੍ਰੋਣ ਦੁਸਾਸਨ ਕਰਨ ਪਿਤਾਮਾ, ਬੈਠੇ ਸਭਾ ਅੰਧ ਸੁਕਨੀ ਮਾਮਾ। ਚੌਪਈ। ਪਾਂਡਵ ਬੈਠੇ ਨੀਵੀਂ ਪਾਈ, ਪਤਨੀ ਹਾਰੀ ਲਾਜ ਗਵਾਈ। ਦੁਸ਼ਟ ਦੁਸਾਸਨ ਅਤ ਮਚਾਵੈ, ਕਿਸ਼ਨਾ ਅਬਲਾ ਨਗਨ ਕਰਾਵੈ। ਦੇਖੇ ਦ੍ਰੋਪਦੀ ਚਾਰ ਚੁਫੇਰਾ, ਨੀਚ ਸਭਾ ਮੇਂ ਨਾ ਕੋਈ ਮੇਰਾ। ਪਾਰਥ ਭੀਮ ਹੁਏ ਬਲਹੀਣ, ਧਰਮ ਨਕੁਲ ਸਹਿਦੇਵ ਅਧੀਨ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਮੰਦ ਬੁੱਧੀ ਅੰਧ ਰਾਜਵੀ, ਮੋਹ ਵਸ ਧਰਮ ਗਵਾਏ। ਭੀਸ਼ਮ ਬਿਦਰ ਦਰੋਣ ਸਭ, ਬੈਠੇ ਸੀਸ ਝੁਕਾਏ। ਦੋਹਰਾ। ਪੰਚਾਲੀ ਨੇ ਅੰਤ ਕੋ ਕੀਆ ਯਾਦ ਮੁਰਾਰ। ਬੰਸੀ ਵਾਲੇ ਮੋਹਣਾ, ਲੈ ਲੈ ਆਕਰ ਸਾਰ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਕੇਸ਼ੋ ਕੇਸ਼ੋ ਕੂਕਦੀ, ਕੇਸ ਖੋਲ ਲਟਕਾਏ।
ਜੇ ਨਾ ਆਇਆ ਸਾਂਵਰੇ, ਨਾਮ ਧੱਬਾ ਲਗ ਜਾਏ। ਚੌਪਈ। ਸ੍ਰੀ ਚੰਦਰ ਹਰੀ ਮਹਿਮਾ ਗਾਵੈ, ਕਰੁਣਾ ਰਸ ਸਭ ਨੈਣ ਵਗਾਵੈ। ਕੋਈ ਰਹਾ ਨਾ ਜਵੀ ਸਹਾਰਾ, ਅੰਤ ਕਿਸ਼ੋ ਕੋ ਕੂਕ ਪੁਕਾਰਾ। ਸਿਮਰਾ ਜਦੋਂ ਜਦੇ ਹਰੀ ਆਏ, ਚੀਰਾਂ ਕੇ ਸ਼ਿਆਮ ਢੇਰ ਲਗਾਏ। ਜੀਤਾ ਧਰਮੰ ਅਧਰਮੀ ਹਾਰੇ, ਗੂੰਜੇ ਸ਼ਾਮ ਸਭਾ ਜੈਕਾਰੇ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਕ੍ਰਿਸ਼ਨ ਕ੍ਰਿਸ਼ਨ ਕੀ ਜੈ ਬੁਲਾਵੈ, ਜੈ ਸ਼੍ਰੀ ਕ੍ਰਿਸ਼ਨਾ। ਸ੍ਰੀ ਧਰ ਮੋਹਨ ਸ਼ਾਮ ਅਲਾਵੈ, ਜੈ ਸ਼੍ਰੀ ਕ੍ਰਿਸ਼ਨਾ। ਅਬਲਾ ਦੀ ਤੂੰ ਲਾਜ ਬਚਾਈ, ਜੈ ਸ਼੍ਰੀ ਕ੍ਰਿਸ਼ਨਾ। ਕਿਵੇਂ ਗਾਵਾਂ ਤੇਰੀ ਵਡਿਆਈ, ਜੈ ਸ਼੍ਰੀ ਕ੍ਰਿਸ਼ਨਾ। ਭਗਤ ਵਛਲ ਨੇ ਵੇਦ ਬਤਾਵੇ, ਜੈ ਸ਼੍ਰੀ ਕ੍ਰਿਸ਼ਨਾ। ਪਤਿਤ ਪਾਵਨ ਬਿਰਦ ਰਖਾਵੇ, ਜੈ ਸ਼੍ਰੀ ਕ੍ਰਿਸ਼ਨਾ। ਪਾਰਬ੍ਰਹਮ ਪਰਮੇਸ਼ਰ ਸੁਆਮੀ, ਜੈ ਸ਼੍ਰੀ ਕ੍ਰਿਸ਼ਨਾ। ਸ੍ਰੀ ਚੰਦਰ ਮਹੇਸ਼ਰ ਸੁਆਮੀ, ਜੈ ਸ਼੍ਰੀ ਕ੍ਰਿਸ਼ਨਾ। ਜੈ ਸ਼੍ਰੀ ਚੰਦਰ, ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਦਰਸ਼ਨ ਨਾਮੇ ਕੋ ਦੀਏ ਹਰੀ 72 ਬਾਰ, ਮੋਈ ਗਊ ਜਿਉਂਦੀ ਕਰੀ ਆ ਕਰ ਕ੍ਰਿਸ਼ਨ ਮੁਰਾਰ। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਭਗਤ ਵੱਡਾ ਨਾਮਦੇਵ ਸਦਾਏ, 72 ਬਾਰ ਹਰੀ ਦਰਸ਼ ਦਿਖਾਏ। ਬੀਠਲ ਕੇ ਮੰਦਰ ਮੇ ਜਾਵੈ, ਬਾਲਕ ਨਾਮਾ ਦੁੱਧ ਪਿਲਾਵੈ। ਨਾਮੇ ਕੀ ਛਨ ਅਗਨ ਜਲਾਈ, ਬੇਡੀ ਬਣ ਪ੍ਰਭੂ ਛੰਨ ਬਣਾਈ। ਦਿੱਲੀ ਮੇ ਮੋਇ ਗਊ ਜਿਵਾਏ, ਪ੍ਰਭੂ ਭਗਤ ਤੇ ਪਰਚਾ ਪਾਏ। ਚੌਪਈ। ਮਹਾਰਾਸ਼ਟਰ ਮੇ ਚਾਲੇ ਪਾਏ, ਗਿਆਨ ਦੇਵ ਸੰਗ ਨਾਮਾ ਆਏ। ਰਾਜਸਥਾਨ ਮੰਡਲੀ ਆਵੈ, ਸੂਕੇ ਖੂਹ ਸੇ ਜਲ ਛਕਾਵੈ। ਸੰਤ ਮੰਡਲੀ ਦਿੱਲੀ ਆਈ, ਨਾਮਦੇਵ ਕਰਾਮਾਤ ਦਿਖਾਈ। ਕਿਸੇ ਗਰੀਬ ਕੀ ਗਾਏ ਮੋਈ, ਮਾਲਕ ਬਾਲਕ ਜਾਵਣ ਰੋਈ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਰੋਂਦੇ ਬਾਲਕ ਵੇਖ ਕੇ ਪਾਸ ਨਾਮਦੇਵ ਜਾਏ, ਤਰਸ ਭਗਤ ਕੋ ਆ ਗਿਆ, ਗਾਏ ਮੋਈ ਜਿਵਾਏ। ਚੌਪਈ। ਨਾਮੇ ਕੀ ਹੋਈ ਜੈ ਜੈਕਾਰ, ਦੇਖ ਹੁਆ ਇਕੱਠ ਬੇਸ਼ੁਮਾਰ। ਸ਼ਹਿਰ ਵਿੱਚ ਹੋਈ ਵਡਿਆਈ, ਪਾਸ ਨਵਾਬ ਕੇ ਚੁਗਲੀ ਲਾਈ। ਨਫਰ ਭੇਜ ਕੇ ਹੁਕਮ ਲਗਾਏ, ਨਾਮਦੇਵ ਕੋ ਪਾਸ ਬੁਲਾਏ। ਸੰਤ ਸਭ ਦਰਬਾਰ ਮੇਂ ਜਾਵੇ, ਹਾਕਮ ਨਾਮੇ ਕੋ ਅਜਮਾਵੇ। ਚੌਪਈ।
ਗਊ ਮਾਰ ਦਰਬਾਰ ਲਿਆਏ, ਨਾਮਦੇਵ ਕੋ ਹੁਕਮ ਲਗਾਏ। ਏਕ ਸ਼ਰਤ ਵੀ ਖਾਨ ਰਖਾਏ, ਗਊ ਜਿਵਾਏ ਜਾਂ ਧਰਮ ਬਟਾਏ। ਜੇ ਨਾ ਮੋਈ ਗਊ ਜਿਵਾਵੈ, ਵਿੱਚ ਚੁਰਾਹੇ ਫਾਹੇ ਲਾਵੈ। ਨਾਲ ਜੰਜੀਰਾਂ ਦੇ ਜਕੜਾਏ, ਆਠ ਪਹਿਰ ਕਾ ਵਕਤ ਬਿਤਾਏ। ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਦੋਹਰਾ। ਖਾਨ ਕਹੇ ਨਾਮਦੇਵ ਕੋ, ਮੋਈ ਗਊ ਜਿਵਾਏ। ਗਊ ਜਿਉਂਦੀ ਨਾ ਹੋਈ, ਮੁਸਲਮਾਨ ਬਣ ਜਾਏ। ਦੋਹਰਾ। ये कर दोहे काम ना, काफर तुमसे होए। कल सुबह सूली चढ़े, नहीं बचावै कोए। ਬਾਬਾ ਸ੍ਰੀ ਚੰਦਰ ਕੀ ਜੈ। ਚੌਪਈ। ਨਾਮਦੇਉ ਅਗ ਸ਼ਰਤਾਂ ਦੋਏ, ਗਊ ਜਿਵਾਲ ਜਾਂ ਮੁਸਲਮ ਹੋਏ। ਅੱਲਾ ਰਹੀਮ ਨਾ ਕਹਾਂ ਜ਼ੁਬਾਨ, ਹਮੇਂ ਬਚਾਏਗਾ ਭਗਵਾਨ। ਨਾਮਦੇਵ ਕੀ ਮਾਈ ਆਵੈ, ਪੁੱਤਰ ਨਾਮੇ ਕੋ ਸਮਝਾਵੈ। ਰਾਮ ਛੋਡ ਕੇ ਅੱਲਾ ਪੁਕਾਰ, ਏਕੋ ਅੱਲਾ ਰਾਮ ਮੁਰਾਰ, ਏਕੋ ਅੱਲਾ ਰਾਮ ਮੁਰਾਰ। ਚੌਪਈ। ਲਿਖਤ ਨਾਮੇ ਕੀ ਮਾਤ ਸੁਣਾਏ, ਸਿਫਤ ਰਹੀਮ ਕਰੀਮ ਲਿਖਾਏ। ਨਾਮਦੇਵ ਕਹੇ ਮੇਰੀ ਮਾਏ, ਰਾਮ ਰਾਮ ਕਹਿਣ ਸੇ ਹਮੇਂ ਹਟਾਏ। ਰਾਮ ਰਹੀਮ ਮੈਂ ਏਕੋ ਜਾਣਾ, ਜਬਰਨ ਅੱਲਾ ਨਹੀਂ ਬਖਾਣਾ। ਨਾਮਾ ਜਪੇ ਸਵਾਸ ਸਵਾਸ ਸ਼ਿਆਮ, ਰਾਤ ਬਤੀਤ ਸੁਬਹ ਹੁਈ ਆਣ। ਬਾਬਾ ਸ੍ਰੀ ਚੰਦਰ ਕੀ ਜੈ। ਦੋਹਰਾ। ਨਿਸ਼ਾ ਗਈ ਪ੍ਰਭ ਜਪਤਿਆਂ, ਸੁਬਹ ਹੋਈ ਹੋ ਗਈ ਆਣ। ਮੋਈ ਗਊ ਨਾ ਜੀਵਈ, ਨਾ ਆਏ ਭਗਵਾਨ। ਚੌਪਈ। ਹਿੰਦੂ ਇਕੱਠੇ ਹੁਏ ਤਮਾਮ, ਸਿਮਰਤ ਸਭੀ ਰਾਮ ਸ਼ਿਆਮ। ਰਾਜਨ ਸੂਲੀ ਤਿਆਰ ਕਰਾਈ, ਸਭ ਸੰਤੋਂ ਕੀ ਚਿੰਤ ਬੜ੍ਹਾਈ। ਗਊ ਹਮਾਰੀ ਮਾਤ ਸਮਾਨ, ਸੰਤ ਭਗਤ ਭਾਰਤ ਕੀ ਸ਼ਾਨ। ਨਾਮਾ ਕਹੇ ਹਰਿ ਚਰਨ ਧਿਆਨ, ਗਰੜ ਚੜ੍ਹੇ ਆਏ ਭਗਵਾਨ। ਚੌਪਈ। ਫੜ ਫੜ ਉਤਰੀ ਗਰੜ ਸਵਾਰੀ, ਆਗੇ ਮੋਹਨ ਕ੍ਰਿਸ਼ਨ ਮੁਰਾਰੀ। ਗੋਲੋਕ ਸੇ ਪ੍ਰਾਣ ਲਿਆਏ, ਮੋਈ ਗਾਏ ਦਈ ਜਿਵਾਏ। ਹੋਏ ਹਰੀ ਝਟ ਅੰਤਰ ਧਿਆਨ, ਧੰਨ ਨਾਮਦੇਵ ਧੰਨ ਭਗਵਾਨ। ਜਾਪ ਜਾਪ ਸਿੱਧਾਂ ਪਾਵੈ, ਓਮ ਨਮੋ ਸ੍ਰੀ ਚੰਦਰ ਬੁਲਾਵੈ, ਓਮ ਨਮੋ ਸ੍ਰੀ ਚੰਦਰ ਬੁਲਾਵੈ।